DMTV Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤੁਹਾਡੇ ਆਪਣੇ Gagandeep Singh ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੋਦੀ ਰਾਜ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਅੰਤਮ ਵਿਦਾਇਗੀ ਦੀ ਜੋ ਮਿੱਟੀ ਪਲੀਤ ਹੁੰਦੀ ਆ, ਜੋ ਉਹਨਾਂ ਦਾ ਅਪਮਾਨ ਹੁੰਦਾ, ਉਹ ਕੋਈ ਅਚਨਚੇਤ ਵਾਪਰਿਆ ਵਰਤਾਰਾ ਨਹੀਂ। ਇਹ ਬਹੁਤ ਪਿੱਛੇ ਦੀ ਕਹਾਣੀ ਹੈ। ਇਹ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੁੰਦੇ ਨੇ ਔਰ ਗੁਜਰਾਤ ਦੇ ਮੁੱਖ ਮੰਤਰੀ ਨਰਿੰਦਰ ਮੋਦੀ ਹੁੰਦੇ ਨੇ। ਉਹ ਦੌਰ ਜਦੋਂ ਇਹ ਦੋਵੇਂ ਨੇਤਾ ਇੱਕ ਦੂਜੇ ਤੇ ਹਮਲੇ ਬੋਲਦੇ ਨੇ, ਸਿਆਸੀ ਹਮਲੇ ਬੋਲਦੇ ਨੇ, ਉਹ ਸਿਆਸੀ ਹਮਲਿਆਂ ਦੇ ਵਿੱਚ ਜਿਹੜੀ ਪਈ ਨਫ਼ਰਤ ਆ, ਉਹ ਨਫ਼ਰਤ ਕਿਤੇ ਨਾ ਕਿਤੇ ਅੱਜ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਅੰਤਮ ਵਿਦਾਇਗੀ ਹੁੰਦੀ ਆ, ਉਸ ਵੇਲੇ ਸਾਫ਼ ਝਲਕਦੀ ਆ। ਕੀ ਹੈ ਉਹ ਸਾਰੀ ਕਹਾਣੀ, ਮੈਂ ਤੁਹਾਨੂੰ ਪੜਾਅ ਦਰ ਪੜਾਅ ਦੱਸਦਾ ਹਾਂ।
That in the process of demonetization, monumental mismanagement has been undertaken about which it is important to take note of the grievances of the people, the ordinary people who have suffered as a result of this.
ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੁੰਦੇ ਨੇ ਔਰ ਗੁਜਰਾਤ ਦੇ ਸੀਐਮ ਨਰਿੰਦਰ ਮੋਦੀ ਹੁੰਦੇ ਨੇ, ਭਾਜਪਾ 2014 ਦੇ ਵਿੱਚ ਉਹਨਾਂ ਨੂੰ ਆਪਣਾ ਉਮੀਦਵਾਰ ਬਤੌਰ ਪ੍ਰਧਾਨ ਮੰਤਰੀ ਦੇ ਤੌਰ ਤੇ ਐਲਾਨਦੀ ਆ। ਤਾਂ 2014 ਦੀਆਂ ਲੋਕ ਸਭਾ ਚੋਣਾਂ ਤੋਂ ਐਨ ਮੌਕੇ ਪਹਿਲਾਂ ਡਾਕਟਰ ਮਨਮੋਹਨ ਸਿੰਘ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਮੈਂ ਨਰਿੰਦਰ ਮੋਦੀ ਦੀਆਂ ਖੂਬੀਆਂ ਤੇ ਚਰਚਾ ਕੀਤੇ ਬਿਨਾਂ ਇਹ ਗੱਲ ਬੜੀ ਇਮਾਨਦਾਰੀ ਨਾਲ ਮੰਨਦਾ ਹਾਂ ਕਿ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਤੌਰ ਤੇ ਦੇਖਣਾ ਦੇਸ਼ ਲਈ ਵਿਨਾਸ਼ਕਾਰੀ ਹੋਵੇਗਾ। ਉਹਨਾਂ ਦੀ ਇਸ ਟਿੱਪਣੀ ਬਾਰੇ ਜਦੋਂ ਪੱਤਰਕਾਰਾਂ ਨੇ ਕਈ ਸਮੇਂ ਬਾਅਦ ਪੁੱਛਿਆ ਤਾਂ ਉਸ ਸਮੇਂ ਡਾਕਟਰ ਮਨਮੋਹਨ ਸਿੰਘ ਨੇ ਕਿਹਾ ਸੀ, ਮੈਂ ਕਿਹਾ ਸੀ ਕਿ ਮੋਦੀ ਪ੍ਰਧਾਨ ਮੰਤਰੀ ਦੇ ਤੌਰ ਤੇ ਇੱਕ ਆਫਤ ਹੋਣਗੇ। ਹੁਣ ਮੈਂ ਮੰਨਦਾ ਹਾਂ ਕਿ ਮੈਂ ਸਖਤ ਸ਼ਬਦਾਂ ਦਾ ਉਪਯੋਗ ਕੀਤਾ ਜਿਨ੍ਹਾਂ ਦਾ ਮੈਨੂੰ ਉਪਯੋਗ ਨਹੀਂ ਕਰਨਾ ਚਾਹੀਦਾ ਸੀ। ਮੈਂ ਇਸ ਨੂੰ ਦੁਹਰਾਉਣਾ ਨਹੀਂ ਚਾਹੁੰਦਾ, ਪਰ ਉਹ ਸਮਾਂ ਦੂਰ ਨਹੀਂ ਜਦੋਂ ਆਮ ਜਨਤਾ ਨੂੰ ਮੋਦੀ ਜੀ ਦੁਆਰਾ ਲਾਗੂ ਕੀਤੀਆਂ ਗਈਆਂ ਜਨਤਕ ਨੀਤੀਆਂ ਦੀ ਸਫਲਤਾ ਜਾਂ ਅਸਫਲਤਾ ਤੇ ਫੈਸਲਾ ਕਰਨ ਦਾ ਮੌਕਾ ਮਿਲੇਗਾ। ਕਿਉਂਕਿ ਆਪਾਂ ਜਾਣਦੇ ਹੀ ਹਾਂ ਕਿ ਨਰਿੰਦਰ ਮੋਦੀ ਜੀ ਹਮੇਸ਼ਾ ਹੀ ਸਾਡੇ ਜਿਹੜੇ ਸਾਬਕਾ ਪੀਐਮ ਸੀਗੇ ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਜੀ, ਉਹਨਾਂ ਨੂੰ ਇਹੀ ਕਹਿੰਦੇ ਰਹਿੰਦੇ ਸੀ ਕਿ ਇਹ ਤਾਂ ਮੌਨ ਸਰਦਾਰ ਨੇ, ਇਹ ਬੋਲਦੇ ਨਹੀਂ। ਮੌਕਾ ਆਉਂਦਾ ਫਿਰ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹਮਲਾ ਬੋਲਦੇ ਨੇ।
ਅਪ੍ਰੈਲ 2018 ਦੇ ਵਿੱਚ ਇੰਡੀਅਨ ਐਕਸਪ੍ਰੈਸ ਨੂੰ ਦਿੱਤੇ ਇੰਟਰਵਿਊ ਵਿੱਚ ਡਾਕਟਰ ਮਨਮੋਹਨ ਸਿੰਘ ਨੇ ਕਠੂਆ ਦੇ ਵਿੱਚ 8 ਸਾਲ ਦੀ ਬੱਚੀ ਦੇ ਬਲਾਤਕਾਰ ਅਤੇ ਹੱਤਿਆ ਦੇ ਮਾਮਲੇ ਵਿੱਚ ਸ਼ਾਮਲ ਉਨਾਵ ਦੇ ਭਾਜਪਾ ਵਿਧਾਇਕ, ਜਿਹੜੇ ਉਨਾਵ ਕਠੂਆ ਦਾ ਜਿਹੜਾ ਕੋਈ ਉਹ ਵਿਧਾਨ ਸਭਾ ਦਾ ਖੇਤਰ ਆਉਂਦਾ ਉਨਾਵ, ਉੱਥੋਂ ਦਾ ਜਿਹੜਾ ਐਮਐਲਏ ਹੁੰਦਾ ਕਿਸ਼ੋਰੀ, ਵਿਧਾਇਕ ਕਿਸ਼ੋਰੀ ਦੇ ਬਲਾਤਕਾਰ ਦੇ ਮਾਮਲੇ ਤੇ ਮੋਦੀ ਦੀ ਚੁੱਪੀ ਦੀ ਆਲੋਚਨਾ ਕਰਦੇ ਹੋਏ ਕਹਿੰਦੇ ਨੇ ਕਿ ਮੋਦੀ ਸਾਹਿਬ, ਜਿਹੜੀ ਤੁਸੀਂ ਮੈਨੂੰ ਸਲਾਹ ਦਿੰਦੇ ਰਹਿੰਦੇ ਹੋ, ਹੁਣ ਖੁਦ ਤੁਹਾਨੂੰ ਉਸ ਸਲਾਹ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਤੁਹਾਨੂੰ ਹੁਣ ਬਹੁਤ ਜ਼ਿਆਦਾ ਇਸ ਵਿਸ਼ੇ ਤੇ ਬੋਲਣਾ ਚਾਹੀਦਾ ਹੈ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਡਾਕਟਰ ਮਨਮੋਹਨ ਸਿੰਘ ਜੀ ਨੇ ਭਵਿੱਖਬਾਣੀਆਂ ਕੀਤੀਆਂ ਸੀਗੀਆਂ ਮੋਦੀ ਜੀ ਨੂੰ ਲੈ ਕੇ, ਮੋਦੀ ਜੀ ਦੀ ਸਰਕਾਰ ਨੂੰ ਲੈ ਕੇ, ਉਹ ਜਿਹੜੀਆਂ ਸੱਚ ਸਾਬਤ ਹੋਈਆਂ ਸੀ। ਜਦੋਂ ਮਤਲਬ ਨੋਟਬੰਦੀ ਕੀਤੀ ਜਾਂਦੀ ਹੈ ਜਾਂ ਜੀਐਸਟੀ ਕੀਤੀ ਜਾਂਦੀ ਹੈ, ਉਦੋਂ ਡਾਕਟਰ ਮਨਮੋਹਨ ਸਿੰਘ ਭਵਿੱਖਬਾਣੀ ਕਰਦੇ ਨੇ। ਕੀ ਕਹਿੰਦੇ ਨੇ ਡਾਕਟਰ ਮਨਮੋਹਨ ਸਿੰਘ? ਡਾਕਟਰ ਮਨਮੋਹਨ ਸਿੰਘ ਕਹਿੰਦੇ ਨੇ ਕਿ ਨਰਿੰਦਰ ਮੋਦੀ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਉਹ ਕਦੇ ਵੀ ਦੇਸ਼ ਦੇ ਹਿੱਤ ਵਿੱਚ ਨਹੀਂ। ਨਵੰਬਰ 2016 ਵਿੱਚ ਸੰਸਦ ਵਿੱਚ ਨੋਟਬੰਦੀ ਤੇ ਚਰਚਾ ਕਰਦੇ ਹੋਏ ਬਹਿਸ ਦੌਰਾਨ ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਇਸ ਯੋਜਨਾ ਨੂੰ ਲਾਗੂ ਕੀਤਾ ਗਿਆ, ਉਹ ਇੱਕ ਬਹੁਤ ਵੱਡੀ ਪ੍ਰਬੰਧਕੀ ਅਸਫਲਤਾ ਸੀ ਅਤੇ ਉਹਨਾਂ ਨੇ ਇਸ ਨੂੰ ਆਮ ਲੋਕਾਂ ਦੀ ਸੰਗਠਿਤ ਅਤੇ ਕਾਨੂੰਨੀ ਲੁੱਟ ਦਾ ਮਾਮਲਾ ਕਰਾਰ ਦਿੱਤਾ ਸੀ। ਇੱਕ ਸਾਲ ਬਾਅਦ ਨਵੰਬਰ 2017 ਵਿੱਚ ਉਹਨਾਂ ਨੇ ਅਹਿਮਦਾਬਾਦ ਵਿੱਚ ਇੱਕ ਸਭਾ ਦੇ ਵਿੱਚ ਕਿਹਾ ਸੀ ਕਿ ਨੋਟਬੰਦੀ ਅਤੇ ਜੀਐਸਟੀ ਆਰਥਿਕਤਾ ਲਈ ਦੋਹਰਾ ਝਟਕਾ ਹਨ। ਉਹਨਾਂ ਕਿਹਾ ਸੀ ਕਿ ਮੋਦੀ ਸਰਕਾਰ ਦੇ ਇਹਨਾਂ ਦੋਵਾਂ ਫੈਸਲਿਆਂ ਨੂੰ ਗਲਤ ਤਰੀਕੇ ਨਾਲ ਲਾਗੂ ਕੀਤਾ ਤੇ ਜੀਡੀਪੀ ਇਸ ਨਾਲ 2% ਤੱਕ ਘਟੂਗੀ ਜਾਂ ਗਿਰਾਵਟ ਆਊਗੀ। ਅੰਕੜੇ ਦੱਸਦੇ ਹਨ ਕਿ ਜਿਹੜੀ ਉਹਨਾਂ ਨੇ ਇਹ ਭਵਿੱਖਬਾਣੀ ਕੀਤੀ ਸੀ ਉਹ ਸੱਚ ਸਾਬਤ ਹੋਈ ਸੀ। ਅੰਕੜੇ ਕੀ ਕਹਿੰਦੇ ਨੇ, ਮੈਂ ਉਹ ਵੀ ਤੁਹਾਨੂੰ ਵੇਰਵੇ ਵਾਈਜ਼ ਦੱਸਦਾ। ਜਿਹੜਾ ਜੀਐਸਟੀ ਜੁਲਾਈ 2017 ਵਿੱਚ ਲਾਗੂ ਕੀਤੀ ਜਾਂਦੀ ਆ ਅਤੇ ਉਸ ਸਮੇਂ ਜਿਹੜੇ ਵਿਸ਼ਵ ਬੈਂਕ ਦੇ ਅੰਕੜੇ ਉਹ ਇਸ ਤਰ੍ਹਾਂ ਨੇ ਕਿ ਦੇਸ਼ ਦੇ ਵਿੱਚ ਜੀਡੀਪੀ ਦਰ ਆ ਜਿਹੜੀ ਉਹ 7.1% ਹੁੰਦੀ ਹੈ, ਜਦੋਂ ਕਿ 2019-20 ਵਿੱਚ ਲਗਭਗ 5% ਰਹਿਣ ਦੀ ਉਮੀਦ ਸੀ। ਇੱਥੇ ਧਿਆਨ ਦੇਣ ਯੋਗ ਜਿਹੜੀ ਗੱਲ ਹੈ ਕਿ ਨੋਟਬੰਦੀ 8 ਨਵੰਬਰ 2016 ਨੂੰ ਹੋਈ ਸੀ ਅਤੇ ਉਸ ਸਾਲ ਦੇਸ਼ ਦੀ ਜੀਡੀਪੀ ਵਿੱਚ ਵਾਧਾ 8.17% ਸੀ, ਜੋ 2017 ਦੇ ਵਿੱਚ ਤੇਜ਼ੀ ਨਾਲ ਘਟ ਕੇ 7.1% ਰਹਿ ਜਾਂਦਾ।
That in the process of demonetization, monumental mismanagement has been undertaken about which it is important to take note of the grievances of the people, the ordinary people who have suffered as a result of this.
ਇਹੀ ਨਹੀਂ, ਗਿਰਾਵਟ ਦਾ ਇਹ ਦੌਰ 2018 ਵਿੱਚ ਵੀ ਜਾਰੀ ਰਹਿੰਦਾ, ਜਦੋਂ ਅਰਥ ਵਿਵਸਥਾ ਦੀ ਦਰ 6.8% ਤੇ ਆ ਕੇ ਹੀ ਰੁਕ ਜਾਂਦੀ ਹੈ। ਅੰਕੜੇ ਦੱਸਦੇ ਨੇ ਕਿ 2019-20 ਦੀ ਤਿਮਾਹੀ, ਜਿਹੜੀ ਤੀਜੀ ਤਿਮਾਹੀ ਦੇ ਵਿੱਚ ਜੀਡੀਪੀ ਦੀ ਵਾਧਾ ਦਰ ਸਿਰਫ 4.7% ਹੀ ਰਹਿ ਜਾਂਦੀ ਹੈ, ਜੋ ਕਿ 2008 ਦੀ ਮੰਦੀ ਤੋਂ ਬਾਅਦ ਹੁਣ ਤੱਕ ਦੀ ਸਭ ਤੋਂ ਨੀਵਾਂ ਪੱਧਰ ਸੀ। 2008 ਦੀ ਮੰਦੀ ਤੋਂ ਬਾਅਦ ਹੁਣ ਤੱਕ ਦਾ ਉਹ ਜਿਹੜਾ ਸਭ ਤੋਂ ਨੀਵਾਂ ਪੱਧਰ ਸੀਗਾ। ਦਾ ਹਿੰਦੂ ਅਖਬਾਰ ਦੇ ਵਿੱਚ ਲਿਖੇ ਲੇਖ ਵਿੱਚ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਵੀ ਮੋਦੀ ਸਰਕਾਰ ਨੂੰ ਆਰਥਿਕ ਚੁਣੌਤੀਆਂ ਨੂੰ ਦੂਰ ਕਰਨ ਦੀ ਸਲਾਹ ਦਿੱਤੀ ਸੀ। ਉਹਨਾਂ ਲਿਖਿਆ ਸੀ ਕਿ ਜੇਕਰ ਸਰਕਾਰ ਸਥਿਤੀ ਨੂੰ ਸੰਭਾਲਣਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਤਿੰਨ ਮੁੱਦਿਆਂ ਤੇ ਕੰਮ ਕਰਨਾ ਚਾਹੀਦਾ ਹੈ। ਇੱਕ ਤਾਂ ਕਰੋਨਾ ਤੋਂ ਜਿੰਨਾ ਛੇਤੀ ਛੁਟਕਾਰਾ ਪਾ ਲਵੇ ਸਰਕਾਰ ਜਾਂ ਇਹਨੂੰ ਖਤਮ ਕਰਨ ਲਈ ਯੋਗ ਕਦਮ ਚੱਕਣੇ ਚਾਹੀਦੇ ਨੇ, ਨਾਗਰਿਕਤਾ ਸੋਧ ਬਿੱਲ ਨੂੰ ਵਾਪਸ ਲੈਣਾ ਚਾਹੀਦਾ ਅਤੇ ਮੰਗ ਅਤੇ ਖਪਤ ਵਿੱਚ ਵਾਧੇ ਲਈ ਅਰਥ ਵਿਵਸਥਾ ਵਿੱਚ ਨਿਵੇਸ਼ ਕਰਨਾ ਚਾਹੀਦਾ। ਅਖੀਰ ਆ ਪੂਰੇ ਦੇਸ਼ ਨੇ ਦੇਖਿਆ ਕਿ ਡਾਕਟਰ ਸਾਹਿਬ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ ਜਿਹੜੀਆਂ ਸੱਚ ਸਾਬਤ ਹੋਈਆਂ, ਕਿਵੇਂ ਨੋਟਬੰਦੀ, ਜੀਐਸਟੀ ਵਰਗੇ ਫੈਸਲਿਆਂ ਅਤੇ ਕਰੋਨਾ ਮਹਾਮਾਰੀ ਤੇ ਅਚਨਚੇਤ ਕੀਤੀ ਤਾਲਾਬੰਦੀ ਕਾਰਨ ਲੱਖਾਂ ਲੋਕਾਂ ਦੀਆਂ ਨੌਕਰੀਆਂ ਜਾਂਦੀਆਂ ਰਹੀਆਂ ਅਤੇ ਲੱਖਾਂ ਪਰਿਵਾਰਾਂ ਦੀ ਆਮਦਨ ਘਟੀ। ਸਾਥੀਓ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਸਾਡੀ ਇਹ ਪੇਸ਼ਕਸ਼ ਕਿਸ ਤਰ੍ਹਾਂ ਲੱਗੀ, ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
After the decision to demonetize 500 rupees and 1000 rupees currency note. Prime Minister has been arguing that this is the way to curb black money, to prevent growth of forfeited currency note, and also to help in control of terrorist finance activities. I do not disagree with these objectives, but what I do want to point out is that in the process of demonetization, monumental mismanagement has been undertaken about which today there is no two opinions in the country as a whole. Even those who say that this measure will do harm or will cause distress in the short run, but be in the interest of the country in the long run. Well, I am reminded of what John Keynes said once, in the long run, all of us are dead. And therefore, it is important to take note of the grievances of the people, the ordinary people who have suffered as a result of this imposition on the country overnight by the Prime Minister.